ਚਾ ਚੜ ਚੜ ਹੱਡੀ ਵਾਲੇ ਅੱਗੇ ਬੈਠੋ ਨਾ ਨਹੀਂ ਚਾ ਚੜ ਚੜ ਆ ਜਾ ਫੜ ਜਾ ਭੇਜ ਲੈ ਹਾਂ ਜੀ ਰੋਗੀ ਕੋਈ ਨਹੀਂ ਠੀਕ ਆ ਬਾਜੀ ਕਿੰਨੇ ਪੇਸ਼ੈਂਟ ਆਏ ਸੀ ਕਿੰਨੇ ਡਿਸਚਾਰਜ ਹੋਏ ਕਿੰਨੇ ਜੱਤੀ ਨੇ ਸਾਡੇ ਕੋਲ ਟੋਟਲ 4 ਪੇਸ਼ੈਂਟ ਆਏ ਸੀ ਜਿਸ ਜੇਲ੍ਹ ਚੋਂ ਪੁਲਿਸ ਤੇ ਉਹਨਾਂ ਦੇ ਡਾਕਟਰ ਸਾਹਿਬ ਲੈ ਕੇ ਆਏ ਸੀਗੇ ਉਹਨਾਂ ਦੇ ਵਿੱਚੋਂ 2 ਪੇਸ਼ੈਂਟਸ ਦਾ ਬ੍ਰਾਡ ਡੈਟ ਸੀਗੇ ਪਹਿਲੇ ਹੀ 2 ਪੇਸ਼ੈਂਟ ਸੀਰੀਅਸ ਸੀਗੇ ਉਹਨਾਂ ਦਾ ਐਮ ਐਲ ਆਰ ਕਰਕੇ ਅਸੀਂ ਉਹਨਾਂ ਨੂੰ ਪਟਿਆਲੇ ਰੈਫਰ ਕਰਤਾ ਸਰ ਟ੍ਰੀਟਮੈਂਟ ਦੇ ਕੇ ਕਿਹੜੇ ਕਿਹੜੇ ਬ੍ਰਾਡ ਡੈਟ ਸੀ ਕਿਹੜੇ ਕਿਹੜੇ ਉਹਨਾਂ ਨੂੰ ਸਪੋਰਟ ਹਰਸ਼ ਤੇ ਤਰਮਿੰਦਰ ਨਾਮ ਦੇ 2 ਪੇਸ਼ੈਂਟ ਸੀਗੇ ਜਿਹੜੇ ਬ੍ਰਾਡ ਡੈਟ ਸੀਗੇ ਤੇ ਗਗਨਦੀਪ ਸਿੰਘ ਤੇ ਮੁਹੰਮਦ ਸਹਿਵਾਦ ਪੇਸ਼ੈਂਟ ਸੀਗੇ ਜਿਹੜੇ ਸਿਕ ਸੀ ਜਿਹੜੇ ਸਿਕ ਨੇ ਉਹਨਾਂ ਦੇ ਕਿੰਨੇ ਕਿਹੜੀਆਂ ਸੱਟਾਂ ਕਿੱਥੇ ਲੱਗੀਆਂ ਹੋਈਆਂ ਉਹਨਾਂ ਦੇ ਬੈਕ ਤੇ ਸਿਰ ਤੇ ਕੰਨ ਤੇ ਬਾਹਾਂ ਤੇ ਅਲੱਗ-ਅਲੱਗ ਜਗ੍ਹਾ ਤੇ ਕਿਸ ਤਰ੍ਹਾਂ ਦੀ ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਇਸ ਦਾ ਹਾਲਤ ਆਫਟਰ ਇਨਵੈਸਟੀਗੇਸ਼ਨ ਦੀ ਦੱਸਿਆ ਜਾ ਸਕਦਾ ਜਿਹੜੀ ਸੱਟਾਂ ਨੇ ਕਿਹੜੀਆਂ ਨੇ ਭਾਈ ਕੋਈ ਚਾਕੂ ਵੈਪਨ ਕੋਲ ਨਾਲ ਠੀਕ ਤਕਰੀਬਨ 7 ਵਜੇ ਦੇ ਕਰੀਬ ਜੇਲ ਬੰਦੀ ਜਿਹੜੀ ਹੋ ਰਹੀ ਸੀ ਜਿਹੜੇ ਮਲਾਜ਼ਮ ਸੀ ਉਹ 6 ਨੰਬਰ ਵਾਰਡ ਦੇ ਵਿੱਚ ਬੰਦੀ ਕਰਨ ਲਈ ਗਏ ਉੱਥੋਂ 10 ਬੰਦੇ ਬਾਹਰ ਨਿਕਲ ਕੇ 7 ਨੰਬਰ ਵਾਰਡ ਦੇ ਵਿੱਚ ਜਿਹੜੇ ਹੈਗੇ ਆ ਉਹ ਚਲੇ ਗਏ ਉੱਥੇ ਜਿਹੜੇ ਉਹਨਾਂ ਦੇ 4 ਬੰਦਿਆਂ ਤੇ ਜਾ ਕੇ ਅਟੈਕ ਕੀਤਾ ਅਟੈਕ ਜਿਹੜਾ ਹੈਗਾ ਉਹਨਾਂ ਨੇ ਕੋਈ ਤਿੱਖੀ ਚੀਜ਼ ਕੀਤੀ ਵੀ ਸੀ ਉਸ ਦੇ ਨਾਲ ਕੀਤਾ ਗਿਆ ਇਹਦੇ ਵਿੱਚੋਂ ਇਮੀਡੀਏਟ ਜਿਹੜੇ ਹੈਗੇ ਆ ਪੁਲਿਸ ਮੁਲਾਜ਼ਮ ਜਿਹੜੇ ਉੱਥੇ ਪਹੁੰਚ ਗਏ ਆਪਣੇ ਜੇਲ੍ਹ ਦੇ ਉਹਨਾਂ ਨੇ ਇੱਕ ਮੁਲਾਜ਼ਮ ਦੇ ਪਹਿਲਾਂ ਛੱਟ ਮਾਰੀ ਜਾਣ ਲੱਗੀ ਜਾਣ ਤੋਂ ਪਹਿਲਾਂ ਜਾ ਕੇ ਜਿਹੜੇ ਉੱਥੇ ਉਹਨਾਂ ਨੇ ਚਾਰ ਬੰਦਿਆਂ ਤੇ ਅਟੈਕ ਕੀਤਾ ਇਸ ਤੋਂ ਬਾਅਦ ਮੇਨ ਜਿਹੜਾ ਹੈਗਾ ਜੇਲ੍ਹ ਦਾ ਅਲਾਰਮ ਕਰਨ ਤੋਂ ਬਾਅਦ ਪੁਲਿਸ ਫੋਰਸ ਜਿਹੜੀ ਹੋਰ ਉੱਥੇ ਪਹੁੰਚ ਗਈ ਇਹ ਬੰਦਿਆਂ ਜਿਹੜੇ ਦੇਖਿਆ ਵੀ ਇਹਨਾਂ ਤੇ ਛੱਟਾਂ ਲੱਗੀਆਂ ਹੋਈਆਂ ਸੀ ਉਹਨਾਂ ਨੂੰ ਇਮੀਡੀਏਟ ਜਿਹੜੇ ਹੈਗੇ ਆ ਬਾਹਰ ਰੈਫਰ ਕੀਤਾ ਗਿਆ ਇਹਨਾਂ ਵਿੱਚੋਂ ਇਹਦੇ ਦੋ ਬੰਦਿਆਂ ਦੀ ਜੜੀ ਹੈਗੀ ਆ ਸਿਵਲ ਹਸਪਤਾਲ ਤੇ ਪਹੁੰਚੇ ਤੁਹਾਨੂੰ ਡੈੱਡ ਡਿਕਲੈਰ ਕੀਤਾ ਦੋ ਜਿਹੜੇ ਹੋਰ ਬੰਦੇ ਸੀ ਉਹਨਾਂ ਨੂੰ ਮੈਡੀਕਲ ਐਮਰਜੈਂਸੀ ਹਰਦੇ ਹੋਏ ਬਾਕੀ ਫਰਦਰ ਜਿਹੜਾ ਉਹਨਾਂ ਨੇ ਰੈਫਰ ਕਰ ਸਰ ਤਿਆਰ ਕਿਹੜੇ ਕਿਹੜੇ ਹਥਿਆਰ ਵਰਤੇ ਗਏ ਸੀ ਦੇ ਵਿੱਚ ਹਥਿਆਰ ਜਿਹੜਾ ਹੈਗਾ ਦੇਖੋ ਇਹ ਜੁਡੀਸ਼ੀਅਲ ਹਰਾਸਟ ਦੇ ਵਿੱਚ ਮੌਸ ਹੋਈ ਹੈਗੀ ਦੂਸਰਾ ਪਾਰਟ ਜਿਹੜਾ ਹੈਗਾ ਅਸੀਂ ਐਫ ਆਈ ਆਰ ਜਿਹੜੀ ਹੈਗੀ ਲਾਹੌਂਸ ਕਰਵਾ ਰਹੇ ਆ ਰਿਆਂ ਉਹ ਜਾ ਕੇ ਇਨਵੈਸਟੀਗੇਸ਼ਨ ਦਾ 파ਟ ਹੈਗਾ ਉਹ ਪਤਾ ਲੱਗੇਗਾ ਵੀ ਇਹਨਾਂ ਨੇ ਕਿਹੜੇ ਕਿਹੜੇ ਹਥਿਆਰ ਵਿੱਚ ਯੂਜ਼ ਕੀਤੇ ਹੈਗੇ ਜਿਨ੍ਹਾਂ ਨੇ ਮਾਰੇ ਉਸ ਬੰਦੇ ਦੇ ਅਫੇਅਰ ਦਰਜ ਹੋ ਰਹੀਏ ਤੇ ਕੀ ਕੀ ਨਾਮ ਨੇ ਕਿਹੜੇ ਗੈਂਗ ਨਾਲ ਸੰਬੰਧਿਤ ਨੇ ਜਿਨ੍ਹਾਂ ਨੇ ਮਾਰੇ ਇਹ ਆਰਡੀਨਰੀ ਦੋ ਬਾੜ ਦੋ ਬਾੜਾਂ ਦੇ ਵਿੱਚ ਇਹ ਸਾਰੇ ਪਹਿਲਾਂ ਬੰਦੀ ਇਕੱਠੇ ਰਹਿੰਦੇ ਹੁੰਦੇ ਸੀ ਇਹਨਾਂ ਵਿੱਚੋਂ ਇੱਕ ਬਾੜ ਦੇ ਵਿੱਚ 10 ਬੰਦੇ ਸੀਗੇ ਤੇ ਦੂਸਰੇ ਬਾੜ ਦੇ ਵਿੱਚ ਜਿਹੜੇ ਸੀਗੇ ਚਾਰ ਬੰਦੇ ਤੇ ਜਿਨ੍ਹਾਂ ਦਾ ਆਪਸ ਵਿੱਚ ਝਗੜਾ ਹੋਇਆ ਕਿ ਕੋਈ ਗੱਲ ਨਿਕਲ ਕੇ ਆਈ ਹੈ ਕਿਸੇ ਕਿਸੇ ਗੈਂਗਦਰ ਹਲਦ ਤੱਕ ਸਾਨੂੰ ਕੋਈ ਪਤਾ ਨਹੀਂ ਲੱਗਾ ਜਿਹੜਾ ਅਸੀਂ ਹੈਗਾ ਇਹ ਜਿਹੜੀ ਇਨਕੁਆਰੀ ਕਰ ਰਹੇ ਹਾਂ ਜਸਟ ਜਿਹੜਾ ਹਲਤ ਕੇਤੇ ਪੁੱਛਦੇ ਨੇ ਲੜਾਈ ਦਾ ਕੀ ਕਾਰਨ ਹੈ ਲੜਾਈ ਦਾ ਕੀ ਕਾਰਨ ਹੈ ਲੜਾਈ ਦਾ ਕਾਰਨ ਜਿਹੜਾ ਕੋਈ ਨਾਲ ਦੀ ਆਪਣੀ ਪ੍ਰਾਣੀ ਜੁਸ ਦੱਸੀ ਜਾ ਰਹੀ ਹੈ ਐਫ ਆਈ ਆਰ ਕਿੰਨੇ ਬੰਦਿਆਂ ਤੇ ਹੋ ਰਹੀ ਹੈ ਕੈਦੀ ਨੇ ਮਰਨ ਵਾਲੇ ਜਾਂ ਹਵਲਤੀ ਨੇ ਇਹ ਵੀ ਕਲੀਅਰ ਕਰੋ ਇਹ ਹਾਲੇ ਤੱਕ ਵੀਡੀਓ ਫੁਟੇਜ ਅਸੀਂ ਜਿਹੜੀ ਵਾਚ ਕਰਾਂਗੇ ਵੀਡੀਓ ਫੁਟੇਜ ਵਾਚ ਕਰਨ ਤੋਂ ਬਾਅਦ ਜੋ ਵੀ ਉਹਨਾਂ ਦੇ ਵਿੱਚ ਜਿਹੜੇ ਜਿਹੜੇ ਬੰਦੇ ਆਈਡੈਂਟੀਫਾਈ ਹੋਣਗੇ ਉਹਨਾਂ ਦੇ ਖਲਾਸਾ ਕਿ ਕਿਹੜੇ ਕਿਹੜੇ ਬੰਦੇ ਸੀਗੇ ਜੀ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ ਉਹ ਕਿਹੜੇ ਕੇਸ ਵਿੱਚ ਮੇਨਲੀ ਜ਼ਿਆਦਾਤਰ 302 ਦੇ ਵਿੱਚ ਬੰਦੇ ਨੇ ਤੇ ਉਹਨਾਂ ਤੇ ਹੋਰ ਕੇਸ ਵੀ ਦਰਜ ਸੋ ਜਿਹੜੇ ਮਾਰੇ ਗਏ ਇਹ ਇੱਕ ਬੰਬੀਹਾ ਗਰੁੱਪ ਦੀ ਬੰਬੀਹਾ ਗੈਂਗ ਦਾ ਨਾਮ ਆ ਰਿਹਾ ਇੱਥੇ ਜਿਹੜਾ ਹਾਲੇ ਤੱਕ ਜਿਹੜਾ ਹੈਗਾ ਇਹ ਗੈਂਗ ਜਿਹੜਾ ਉਹ ਜਿਹੜੇ ਹਾਈ ਰਿਸਕ ਪ੍ਰिजनਰ ਹੁੰਦੇ ਹੈ ਉੱਥੇ ਉਹ ਬੰਦ ਨਹੀਂ ਸੀਗੇ ਇਹ ਆਮ ਜਿਹੜੇ ਵਾਰਡ ਦੇ ਵਿੱਚ ਬੰਦ ਸੀਗੇ ਇਹ ਸੁਣਨਾ ਚਾ ਰਹੇ ਜੀ ਵੀ ਜਿਹਨੇ ਸੰਦੀਪ ਨੰਗਲ ਗੰਬੀਆ ਦਾ ਕਤਲ ਕੀਤਾ ਉਹ ਵਾਲਾ ਗੈਂਗਸਟਰ ਸੀ ਇਹ ਜਿਹੜਾ ਇਹ ਜਿਹੜਾ ਹੈਗਾ ਇਹ ਪਾਰਟ ਹਾਲ ਦੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹਦੇ ਵਿੱਚ ਪਤਾ ਚੱਲੇਗਾ ਕਿ ਕੀ ਹੈਗਾ ਸਰ ਇੱਕ ਜਾਣਕਾਰੀ ਇਹ ਸੀ ਵੀ 2-3 ਦਿਨਾਂ ਤੋਂ ਕਾਫੀ ਜ਼ਿਆਦਾ ਇਹਨਾਂ ਦੇ ਵਿੱਚ ਟਸ਼ਨ ਸੀ ਲੜਾਈ ਚ ਅਗਰ ਅਸੀਂ ਸੀ ਕੁਝ ਇਦਾਂ ਦੇ ਹਾਲਾਤ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਰਿਹਾ ਕਿ ਹਾਲ ਦੇ ਜੁਡੀਸ਼ੀਅਲ ਜਿਹੜੀ ਇਨਕੁਆਇਰੀ ਹੋਣੀ ਆ ਉਹ ਤੋਂ ਥਰੀ ਪੁਲਿਸ ਇਨਵੈਸਟੀਗੇਸ਼ਨ ਹੋਣੀ ਆ